ਮੇਰੇ ਨਾਲ ਵੀ ਕੁਝ ਇਸ ਤਰ੍ਹਾਂ ਹੀ ਹੋਇਆ ਸੀਗਾ ਜੀ। ਜਦੋਂ ਮੈਂ ਚੰਗਾ ਭਲਾ ਸੀਗਾ, ਗੱਡੀਆਂ ਤੇ ਜਾਂਦਾ ਸੀਗਾ, ਤਾਂ ਮੇਰੀ ਮਾਂ ਮੇਰੇ ਬਿਨਾਂ ਰਾਤ ਨੂੰ ਸੌਂਦੀ ਨਹੀਂ ਸੀ। ਉਹ ਹਰ ਟਾਈਮ ਮੇਰੇ ਪਿਓ ਨੂੰ ਕਹਿਣਾ ਜੀ ਫੋਨ ਕਰ, ਉਹਨੂੰ ਪੁੱਛ ਕਿੱਥੇ ਹੈ, ਕਿੱਥੇ ਹੈ। ਤਾਂ ਜਦੋਂ ਇਹ ਸੱਟ ਵੱਜ ਗਈ ਜੀ, ਘਰ ਦੇ ਸੁੱਤੇ ਹੁੰਦੇ ਸੀ, ਮੈਂ ਜਾਗਦਾ ਹੁੰਦਾ ਸੀ। ਤਾਂ ਵੀਡੀਓ ਬਣਾ ਕੇ ਮੈਂ ਆਪਦੇ ਇੱਕ ਮੇਰਾ ਯਾਰ ਦੋਸਤ ਮੁੰਡਾ ਸੀ, ਮੈਂ ਉਸ ਨੂੰ ਭੇਜਤੀ ਸੀ ਕਿ ਅਗਰ ਜੇ ਮੈਂ 2 ਦਿਨਾਂ ਵਿੱਚ ਵਾਪਸ ਆ ਗਿਆ ਠੀਕ ਹੈ, ਨਾ ਆਇਆ ਤਾਂ ਮੇਰੇ ਘਰਦਿਆਂ ਨੂੰ ਵੀਡੀਓ ਦੇ ਦਿਓ। ਤਾਂ ਜਦੋਂ ਕਿਸੇ ਦਾ ਸਾਥ ਨਹੀਂ ਮਿਲਿਆ ਸੀਗਾ, ਇੱਕ ਫਿਰ ਘਰ ਦੇ ਵਿੱਚ ਪੰਛੀ ਵਾਂਗੂ ਕੈਦ ਹੋ ਕੇ ਰਹਿ ਗਏ। ਤਾਂ ਉਸ ਤੋਂ ਬਾਅਦ ਇੱਕ ਫਿਰ ਸਾਡੇ ਉੱਤੇ ਖਨੌਰੀ ਨਹਿਰ ਹੈ, ਬਹੁਤ ਤਕੜੀ ਨਹਿਰ ਹੈ, ਭਾਖੜਾ, ਮੇਰੇ ਤੋਂ 35 ਕਿਲੋਮੀਟਰ ਦੂਰ ਹੈ ਜੀ ਉਹ। ਤਾਂ ਫਿਰ ਮੈਂ ਉਸ ਵਿੱਚ ਮਰਨ ਵਾਸਤੇ ਗਿਆ ਸੀਗਾ। ਤਾਂ ਜਦੋਂ ਉੱਥੇ ਮੈਂ ਗਿਆ ਸੀ ਮਰਨ ਵਾਸਤੇ, ਤਾਂ ਅੱਗੇ ਪਿੱਛੇ ਕੋਈ ਨਹੀਂ ਸੀਗਾ ਉੱਥੇ। ਅੱਗੇ ਪਿੱਛੇ ਮੈਂ ਸਭ ਦੇਖਿਆ, ਕੋਈ ਨਹੀਂ ਸੀਗਾ। ਤਾਂ ਮੈਂ ਉਹਦੇ ਉੱਪਰ ਜਦੋਂ ਐਕਟਿਵਾ ਆਪਣੀ ਚੜ੍ਹਾਤੀ ਸੀਗੀ, ਤਾਂ ਉਸੇ ਟਾਈਮ ਇੱਕ ਲਗਤ ਪਿੱਛੋਂ ਬੰਦਾ ਆਇਆ ਸੀ ਕੋਈ, ਪਤਾ ਨਹੀਂ ਕਿੱਥੋਂ ਆਇਆ ਸੀ ਜੀ। ਉਹਨੇ ਕਿਹਾ ਕਿ ਕੀ ਕਰਦਾ? ਤਾਂ ਮੈਂ ਉਹਨੂੰ ਇੱਕ ਕਿਹਾ ਕਿ ਮੈਂ ਡੁੱਬਣ ਵਾਸਤੇ ਆਇਆ ਹੋਇਆ। ਉਹਨੇ ਕਿਹਾ, ਕਹਿੰਦਾ ਨਹੀਂ, ਜ਼ਿੰਦਗੀ ਬਹੁਤ ਵੱਡੀ ਹੈ। ਮੇਰੀ ਇਹ ਐਕਟਿਵਾ ਉਰੀ ਖੜੀ ਹੈ ਜੀ, ਜਿਹੜੀ ਮੈਂ ਲੈ ਕੇ ਗਿਆ ਸੀ। ਤਾਂ ਉਹਨੇ ਕਿਹਾ ਕਿ ਜ਼ਿੰਦਗੀ ਬਹੁਤ ਵੱਡੀ ਹੈ। ਮੈਂ ਕਿਹਾ ਵੀ ਚਲੋ ਠੀਕ ਹੈ। ਇੰਨੀ ਗੱਲ ਉਹ ਕਹਿ ਕੇ ਵਗ ਗਿਆ। ਮੈਂ ਉੱਥੋਂ ਆਪਦੀ ਐਕਟਿਵਾ 35 ਕਿਲੋਮੀਟਰ ਜਾ ਕੇ ਉਹੀ 35 ਮੈਂ ਵਾਪਸ ਘਰੇ ਆ ਗਿਆ। ਅਸੀਂ ਐਂ ਹੀ ਘਰ ਦੇ ਵਿੱਚ ਪਏ ਸੀਗੇ ਵੀ ਇੱਕ ਕਹਿਤਾ ਨਾ ਕਿ ਕਬਾੜੀਏ ਦੀ ਗੱਡੀ ਹੈ, ਇਹ ਤਾਂ ਸਾਈਡ 'ਚ ਰੱਖ ਦਿਓ, ਇਹ ਤਾਂ ਸਾਰੀ ਉਮਰ ਕਬਾੜ 'ਚ ਹੀ ਰਹਿਣੀ ਹੈ। ਉਸ ਹਿਸਾਬ ਨਾਲ ਅਸੀਂ ਸਾਈਡ 'ਚ ਹੀ ਕੱਢੇ ਗਏ ਸੀ। ਸਾਰੀ ਉਮਰ ਇਹਨਾਂ ਨੇ ਠੀਕ ਨਹੀਂ ਹੋਣਾ, ਦੋ ਰੋਟੀਆਂ ਦਓ, ਜਿੱਥੋਂ ਤੱਕ ਜ਼ਿੰਦਗੀ ਹੈ ਚੱਲਣ ਦਿਓ। ਉਲਟੇ ਹੋ ਗਏ ਤਾਂ ਛੱਤ ਦੇਖਣੀ ਹੈ, ਮੁੱਧੇ ਪੈ ਗਏ ਤਾਂ ਗਲੀ ਦੇਖਣੀ ਹੈ।
ਬੇਹਿੰਮਤੇ ਨੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਹੀ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੀ, ਜੋ ਘਰੋਂ ਬਣਾ ਕੇ ਟੁਰਦੇ ਨਕਸ਼ਾ ਸਫ਼ਰਾਂ ਦਾ। RD production channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਅਸੀਂ ਜਿਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਸਤਰਾਂ ਉਹਨਾਂ ਦੇ ਉੱਤੇ ਬਾਖੂਬੀ ਢੁਕਦੀਆਂ ਨੇ। ਮੈਂ ਗੱਲ ਕਰ ਰਹੀ ਹਾਂ ਵੀਰ ਬਲਦੇਵ ਸਿੰਘ ਹੋਰਾਂ ਦੀ। ਅੱਜ ਅਸੀਂ ਸਾਂਝੀ ਕਰਾਂਗੇ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ, ਜੋ ਤੁਹਾਡੇ ਵਿੱਚ ਇੱਕ ਹਿੰਮਤ ਭਰ ਦੇਵੇਗੀ। ਆਓ ਉਹਨਾਂ ਦੇ ਨਾਲ ਮਿਲਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਦੀਦੀ ਜੀ।
ਵੀਰ ਜੀ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਤੁਹਾਡਾ ਜਿਹੜਾ ਜਨਮ ਕਿੱਥੇ ਹੋਇਆ, ਤੁਹਾਡਾ ਬਚਪਨ ਜਿਹੜਾ ਆ ਕਿੱਥੇ ਬੀਤਿਆ ਤੇ ਕਿਹੋ ਜਿਹਾ ਬੀਤਿਆ?
ਮੇਰਾ ਜਨਮ ਹੋਇਆ ਜੀ ਸ਼ਹਿਰ ਮੂਨਕ ਜੀ, ਸੰਗਰੂਰ ਜ਼ਿਲ੍ਹਾ, ਸ਼ਹਿਰ ਮੂਨਕ ਜੀ। ਮੇਰਾ ਬਚਪਨ ਵੀ ਸ਼ਹਿਰ ਮੂਨਕ 'ਚ ਬੀਤਿਆ ਜੀ।
ਜੀ।
ਗੱਡੀ ਚਲਾਉਂਦਾ ਸੀਗਾ ਉਸ ਟਾਈਮ। 9 ਸਾਲ ਦੀ ਉਮਰ ਸੀ ਮੇਰੀ ਜਦੋਂ ਮੈਂ ਗੱਡੀਆਂ ਤੇ ਚੜ੍ਹ ਗਿਆ ਸੀ, ਟਰੱਕ ਚਲਾਉਂਦਾ ਵੱਡਾ। ਤਾਂ ਟਰੱਕਾਂ ਤੋਂ ਚੱਲਦਾ ਚੱਲਦਾ ਫਿਰ ਉਸ ਤੋਂ ਬਾਅਦ ਛੋਟੀ ਗੱਡੀ ਲੈ ਲਈ, ਗੱਡੀ ਚਲਾਉਣ ਲੱਗ ਗਿਆ। ਤਾਂ ਜਦੋਂ ਤਕਰੀਬਨ ਇਹੀ 20 ਕੁ ਸਾਲ ਉਮਰ, 19 ਕੁ ਸਾਲ ਹੀ ਉਮਰ ਹੋਈ ਸੀ ਮੇਰੀ ਜਦੋਂ ਮੇਰੀ ਸੱਟ ਲੱਗ ਗਈ ਸੀ।
ਜੀ।
ਅੱਜ ਮੈਨੂੰ 12 ਸਾਲ 3 ਮਹੀਨੇ ਹੋ ਗਏ ਸੱਟ ਵੱਜੀ ਨੂੰ।
ਜੀ, ਕਿਵੇਂ ਸੱਟ ਲੱਗੀ ਸੀ ਤੇ ਇਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਕੀ ਫਰਕ ਪਿਆ?
ਦੇਖੋ, ਸੱਟ ਜਦੋਂ ਲੱਗੀ ਸੀ, ਰੀੜ੍ਹ ਦੀ ਹੱਡੀ ਤੇ ਸੱਟ ਵੱਜੀ ਸੀ। ਰੀੜ੍ਹ ਦੀ ਹੱਡੀ ਤੇ ਸੱਟ ਵੱਜੀ, ਤੁਰਤ ਪੈਰ ਸਾਰਾ ਸਰੀਰ ਹੀ ਖੜ ਗਿਆ ਸੀ। ਨਾ ਬੋਲ ਪਾਣਾ ਸੀ, ਨਾ ਸਿਰ ਹਿੱਲਦਾ ਸੀ, ਨਾ ਹੱਥ ਪੈਰ, ਕੁਝ ਨਹੀਂ ਕਰ ਸਕਦੇ। ਬਸ ਬਿਲਕੁਲ ਮੈਂ ਬੈੱਡ ਤੇ ਪੈ ਗਿਆ ਸੀ।
ਤਾਂ ਘਰ ਦੇ ਚਮਚਿਆਂ ਨਾਲ ਖਵਾਇਆ ਕਰਦੇ ਸੀ ਘਰ ਦੇ ਖਾਣਾ। ਤਾਂ ਹੌਲੀ ਹੌਲੀ ਵੈਸੇ ਮੈਂ ਵੀ ਇਲਾਜ ਕਰਾਇਆ ਤਾਂ ਬਹੁਤ ਸੀਗਾ, ਪਰ ਇਲਾਜ ਬਣਿਆ ਨਹੀਂ ਕਿਤੇ, ਕਿਉਂਕਿ ਦੋ ਇਲਾਜ ਹੋ ਗਏ ਸੀ, ਉਧਰ ਬੈੱਡ ਸੋਰ ਹੋ ਗਏ ਸੀ, ਉਧਰ ਸਰੀਰ ਦਾ ਇਲਾਜ। ਇਲਾਜ ਤਾਂ ਇੱਕ ਹੀ ਚੱਲੂਗਾ। ਤਾਂ ਫਿਰ ਦੋਨੇ ਇਲਾਜ ਪੂਰੇ ਨਹੀਂ ਚੱਲ ਸਕਦੇ। ਇਸੇ ਕਾਰਨ ਮੇਰਾ ਟਾਈਮ ਬਹੁਤ ਲੰਘ ਗਿਆ, 12 ਸਾਲ 3 ਮਹੀਨੇ ਲੰਘਾਈ।
ਜੀ।
ਤਾਂ ਜਿਸ ਦਿਨ ਦੇ ਉਰੇ ਆਏ ਸੀਗੇ ਜੀ, ਇਸ ਸੰਸਥਾ 'ਚ ਆਇਆ, ਤਾਂ ਬੈੱਡ ਸੋਲ ਵੀ ਮੇਰੇ ਉਰੇ ਆਉਣ ਨਾਲ ਠੀਕ ਹੋ ਗਏ ਸੀਗੇ। ਤਾਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਅੱਗੇ ਜਿਹੜਾ ਇਹਨਾਂ ਨੇ ਸਾਨੂੰ ਇਸ ਕੰਮ ਦੇ, ਕਿਉਂਕਿ ਮੈਨੂੰ ਮਹੀਨਾ ਹੀ ਹੋਇਆ ਸੀ ਆਏ ਨੂੰ ਉਰੇ, ਤਾਂ ਵੱਡੇ ਵੀਰ ਨੇ ਮੈਨੂੰ ਕਿਹਾ ਸੀ ਕਿ ਬਲਦੇਵ ਵੀਰ ਵੀ ਪਹਿਲਾਂ ਤੂੰ ਚਲੋ ਕੋਈ ਵੀ ਕੰਮ ਕਰਦਾ ਰਿਹਾ, ਉਹ ਛੱਡ ਕੇ ਵੀ ਹੁਣ ਤੂੰ ਕੀ ਕੰਮ ਕਰਨਾ ਚਾਹੇਗਾ? ਮੈਂ ਵੀਰ ਨੂੰ ਕਿਹਾ ਕਿ ਵੀਰ ਜੀ, ਮੈਨੂੰ ਜੋ ਕੰਮ ਮਿਲ ਜੂ ਮੈਂ ਉਹੀ ਕਰੂੰ, ਕਿਉਂਕਿ ਇਸ ਚੀਜ਼ ਬਾਰੇ, ਕਰੋਸੀਆ ਬਾਰੇ ਮੈਨੂੰ ਨਹੀਂ ਸੀ ਪਤਾ ਵੀ ਕੋਈ ਕਰੋਸੀਆ ਵੀ ਕੋਈ ਚੀਜ਼ ਹੁੰਦੀ ਹੈ। ਤਾਂ ਵੱਡੇ ਵੀਰ ਨੇ ਕਿਹਾ ਸੀਗਾ ਕਿ ਇੱਕ ਸ਼ੇਰ ਸਿੰਘ ਵੀਰ ਹੈ ਜਿਹੜਾ ਮੇਰੇ ਨਾਲ, ਤਾਂ ਉਹਨਾਂ ਨੇ ਕਿਹਾ ਕਿ ਉਸ ਤੋਂ ਜਾ ਕੇ ਤੂੰ ਸਿੱਖ ਕੇ ਕਰੋਸੀਏ ਦਾ ਕੰਮ। ਮੈਂ ਕਿਹਾ ਜੀ ਠੀਕ ਹੈ। ਤਾਂ ਮੈਂ ਸ਼ੇਰ ਸਿੰਘ ਵੀਰ ਤੋਂ ਕਰੋਸੀਏ ਦਾ ਕੰਮ ਉਹਨੂੰ ਕਿਹਾ ਵੀ ਮੈਨੂੰ ਇਹ ਕੰਮ ਸਿਖਾਓ, ਉਹਨਾਂ ਨੇ ਮੈਨੂੰ ਨੌਲੇਜ ਦਿੱਤੀ। ਤਾਂ ਜੀ ਮੈਂ ਦੋ, ਬਸ ਇੱਕ ਦਿਨ ਦੇ ਵਿੱਚ 3 ਘੰਟੇ ਲੱਗੇ ਸੀ ਮੈਨੂੰ, 3 ਘੰਟਿਆਂ ਵਿੱਚ ਮੈਂ ਦੋ ਚੀਜ਼ਾਂ ਬਣਾ ਲਈਆਂ ਸੀ। ਉਸ ਦਿਨ ਤੋਂ ਬਸ ਐਸਾ ਦਿਮਾਗ ਚੱਲਿਆ ਜੀ, ਮੈਂ 12-12 ਘੰਟੇ ਕੰਮ ਕਰਦਾ ਸਾਰਾ ਦਿਨ ਬੈੱਡ ਤੇ, ਕਿਉਂਕਿ ਸਾਰਾ ਕੁਝ ਸਾਨੂੰ ਬੈੱਡ ਤੇ ਹੀ ਮਿਲਦਾ ਹੈ, ਖਾਣਾ ਪੀਣਾ ਸਭ ਕੁਝ। ਹੱਸ ਕੇ ਉਹਨਾਂ ਨਾਲ ਗੱਲ ਕਰਨੀ, ਸਾਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ, ਬਸ ਉਸ ਤੇ ਬੈਠੇ ਅਸੀਂ ਕਰੋਸੀਆ ਹੀ ਕਰੀ ਜਾ ਰਹੇ।
ਜੀ ਵੀਰ ਜੀ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਹਾਡੀ ਸੱਟ ਲੱਗੀ ਨੂੰ ਜਿਹੜਾ 12 ਸਾਲ ਬੀਤ ਚੁੱਕੇ ਹੈਗੇ ਆ।
ਹਾਂਜੀ।
ਜਦੋਂ ਇਹ ਸੱਟ ਲੱਗੀ ਸੀ ਤਾਂ ਜ਼ਿੰਦਗੀ ਦੇ ਵਿੱਚ ਕਿਹੋ ਜਿਹੇ ਬਦਲਾਵ ਆਏ ਸੀਗੇ ਜੀ?
ਇਹ ਬਦਲਾਵ ਦਾ ਹੁਣ ਦੇਖੋ ਜੀ, ਜਦੋਂ ਕਿ ਸੱਟ ਵੱਜ ਜਾਂਦੀ ਹੈ ਨਾ ਜੀ, ਤਾਂ ਪਹਿਲਾਂ ਤਾਂ ਸਾਰੇ ਨਾਲ ਹੀ ਹੁੰਦੇ ਨੇ। ਇਹ ਸੱਟ ਲੱਗਣ ਤੋਂ ਬਾਅਦੋਂ ਫਿਰ ਹਰੇਕ ਦੂਰ ਹੋ ਜਾਂਦੇ ਨੇ। ਤਾਂ ਆਪਣੇ ਵੀ ਜਿਵੇਂ ਆਪਣੇ ਨਾਲ ਆਪਣੇ ਹੌਲੀ ਹੌਲੀ ਦੂਰ ਹੁੰਦੇ ਨੇ। ਜਿਵੇਂ ਮੈਂ ਉਹ ਸੋਚਣਗੇ ਵੀ 2 ਮਹੀਨਿਆਂ ਨੂੰ ਠੀਕ ਹੋ ਜੂ, 4 ਮਹੀਨਿਆਂ ਨੂੰ ਠੀਕ ਹੋ ਜੂ, ਸਾਲ ਨੂੰ ਹੋ ਜੂ। ਜਿਵੇਂ ਜਿਵੇਂ ਦਿਨ ਬੀਤਦੇ ਜਾਂਦੇ ਨੇ, ਫਿਰ ਉਹ ਦੂਰ ਹੁੰਦੇ ਜਾਂਦੇ ਨੇ। ਫਿਰ ਉਹ ਸੋਚਦੇ ਨੇ ਕਿ ਹੁਣ ਨਹੀਂ ਚੱਲ ਸਕਦਾ, ਹੁਣ ਇਹ ਕਿਸੇ ਕੰਮ ਦਾ ਨਹੀਂ। ਤਾਂ ਉਸ ਨੂੰ ਫਿਰ ਉਹ ਸਮਝ ਕੇ ਰੱਖਿਆ ਜਾਂਦਾ ਕਿ ਦੋ ਰੋਟੀਆਂ ਨੂੰ ਦੋ, ਖਾ ਕੇ ਆਪਦਾ ਟਾਈਮ ਪਾਸ ਹੋਊਗਾ ਜੀ। ਤਾਂ ਮੇਰੇ ਨਾਲ ਵੀ ਕੁਝ ਇਸ ਤਰ੍ਹਾਂ ਹੀ ਹੋਇਆ ਸੀਗਾ ਜੀ। ਜਦੋਂ ਮੈਂ ਚੰਗਾ ਭਲਾ ਸੀਗਾ, ਗੱਡੀਆਂ ਤੇ ਜਾਂਦਾ ਸੀਗਾ, ਤਾਂ ਮੇਰੀ ਮਾਂ ਮੇਰੇ ਬਿਨਾਂ ਰਾਤ ਨੂੰ ਸੌਂਦੀ ਨਹੀਂ ਸੀ। ਉਹ ਹਰ ਟਾਈਮ ਮੇਰੇ ਪਿਓ ਨੂੰ ਕਹਿਣਾ ਜੀ ਫੋਨ ਕਰ, ਉਹਨੂੰ ਪੁੱਛ ਕਿੱਥੇ ਹੈ, ਕਿੱਥੇ ਹੈ। ਤਾਂ ਜਦੋਂ ਇਹ ਸੱਟ ਵੱਜ ਗਈ ਜੀ, ਘਰ ਦੇ ਸੁੱਤੇ ਹੁੰਦੇ ਸੀ, ਮੈਂ ਜਾਗਦਾ ਹੁੰਦਾ ਸੀ, ਕਿਉਂਕਿ ਉਹ ਜਦੋਂ ਟਾਈਮ ਲੰਘ ਗਿਆ, 2 ਸਾਲ ਲੰਘ ਗਏ, 4 ਸਾਲ ਲੰਘ ਗਏ, ਉਹਨਾਂ ਨੇ ਬਸ ਇੱਕ ਮਨ ਦੇ ਵਿੱਚ ਠਾਣ ਲਈ। ਉਹ ਮੇਰੇ ਮੂੰਹ ਤੇ ਇਹ ਗੱਲ ਕਹਿੰਦੇ ਸੀ, ਕਹਿੰਦਾ ਵੀ ਸਭ ਕਹਿੰਦੇ ਤੂੰ ਠੀਕ ਨਹੀਂ ਹੋ ਸਕਦਾ। ਤਾਂ ਮੈਂ ਇਹ ਕਹਿੰਦਾ ਜੀ ਵੀ ਠੀਕ ਨਹੀਂ ਮੈਂ ਹੋ ਸਕਦਾ, ਪਰ ਤੁਸੀਂ ਮੈਨੂੰ ਖੁਸ਼ ਤਾਂ ਰੱਖ ਸਕਦੇ ਹੋ ਕਿ ਅਸੀਂ ਵੀ ਚਲੋ ਜ਼ਿੰਦਗੀ ਜਿਹੋ ਜਿਹੀ ਸਾਡੀ ਹੋ ਗਈ ਉਹ ਤਾਂ ਹੋ ਹੀ ਗਈ, ਪਰ ਸਾਨੂੰ ਖੁਸ਼ ਰਹਿਣ ਦਾ ਤਾਂ ਹੱਕ ਹੈ ਕਿ ਸਾਨੂੰ ਕੋਈ ਤੰਗ ਨਾ ਕਰੋ। ਮੈਂ ਐਵੇਂ ਜ਼ਿੰਦਗੀ ਦੇ ਵਿੱਚ ਬਹੁਤ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ ਸੀ। ਅਗਲਾ ਦੂਜਾ ਵੀ ਸਾਨੂੰ ਬਹੁਤ ਕਹਿੰਦਾ ਸੀਗਾ ਕਿ ਤੁਹਾਡੇ ਤੇ ਕਿਹੋ ਜਿਹੇ ਹਾਲਾਤ ਹੋ ਗਏ, ਤੁਸੀਂ ਉੱਪਰ ਹੀ ਲੈਟਰਿੰਗ ਫਿਰ ਦਿੰਦੇ ਹੋ, ਉੱਪਰ ਹੀ ਬਾਥਰੂਮ ਆ ਜਾਂਦਾ ਹੈ। ਤਾਂ ਉਹ ਗੱਲਾਂ ਸੁਣ ਕੇ ਸਾਨੂੰ ਵੀ ਬਹੁਤ ਬੇਸ਼ਰਮੀ ਆਉਂਦੀ ਸੀ, ਘਰੋਂ ਨਿਕਲਣ ਦਾ ਦਿਲ ਨਹੀਂ ਕਰਦਾ ਸੀਗਾ, ਕਿਉਂਕਿ ਘਰ ਦੇ ਖੁਦ ਮੂੰਹ ਤੇ ਕਹਿ ਦਿੰਦੇ ਸੀ, ਫਿਰ ਦੂਜਿਆਂ ਨੇ ਤਾਂ ਕਹਿਣਾ ਸੀ ਜੀ। ਤਾਂ ਇਸ ਕਾਰਨ ਬਸ ਹੌਲੀ ਹੌਲੀ ਬਦਲਾਵ ਇਹੀ ਹੁੰਦਾ ਗਿਆ ਕਿ ਸਭ ਦੂਰ ਹੁੰਦੇ ਗਏ, ਇਕੱਲੇ ਰਹਿ ਗਏ ਸੀਗੇ ਅਸੀਂ ਇੱਕ ਛੱਤ ਥੱਲੇ। ਉਲਟੇ ਹੋ ਗਏ ਤਾਂ ਛੱਤ ਦੇਖਣੀ ਹੈ, ਤੇ ਮੁੱਧੇ ਪੈ ਗਏ ਤਾਂ ਗਲੀ ਦੇਖਣੀ ਹੈ।
ਹੋਰ ਕੁਝ ਨਹੀਂ ਕਰਨ ਦਿੰਦੇ। ਕਿਸੇ ਦੀ ਵਿਆਹ ਸ਼ਾਦੀ 'ਚ ਅਸੀਂ ਨਹੀਂ ਜਾ ਸਕਦੇ, ਰਿਸ਼ਤੇਦਾਰੀ 'ਚ ਅਸੀਂ ਨਹੀਂ ਜਾ ਸਕਦੇ। ਤਾਂ ਰਿਸ਼ਤੇਦਾਰਾਂ ਕੋਲ ਜ਼ਿਆਦਾ ਕੋਲ ਬਹਿ ਵੀ ਨਹੀਂ ਸਕਦੇ ਸੀਗੇ, ਕਿਉਂਕਿ ਅਗਲਾ ਕਹਿੰਦਾ ਸੀ ਬਦਬੂ ਆਊਗੀ, ਬਾਸ਼ ਆਊਗੀ, ਉੱਠ ਕੇ ਵਗ ਜਾਂਦੇ ਸੀ।
ਵੀਰ ਜੀ, ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਤੇ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਸਥਿਰ ਰੱਖਣਾ ਬਹੁਤ ਮੁਸ਼ਕਲ ਹੋ ਜਾਂਦਾ ਆ। ਤੁਹਾਡੇ ਜ਼ਿਹਨ ਦੇ ਵਿੱਚ ਉਦੋਂ ਕਦੀ ਖਿਆਲ ਨਹੀਂ ਆਏ ਸੀਗੇ ਕਿ ਮੈਂ ਜ਼ਿੰਦਗੀ ਨੂੰ ਜਿਉ ਸਕਦਾ ਆ, ਮੈਂ ਆਪਣੀ ਹਿੰਮਤ ਦੇ ਨਾਲ ਇਸ ਜ਼ਿੰਦਗੀ ਨੂੰ ਬਦਲ ਸਕਦਾ ਆ?
ਦੇਖੋ ਜੀ, ਜ਼ਿੰਦਗੀ ਦੇ ਵਿੱਚ ਖਿਆਲ ਤਾਂ ਬਹੁਤ ਸੀਗੇ, ਕਿਉਂਕਿ ਮੈਂ ਉਸੇ ਟਾਈਮ ਮੈਂ ਬੈੱਡ ਤੇ ਆਪਣਾ ਬਿਸਤਰ ਤੇ ਪਿਆ ਪਿਆ ਵੀ ਮੈਂ ਸੋਚਦਾ ਸੀ ਕਿ ਮੈਂ ਗੱਡੀ ਚਲਾ ਸਕਦਾ, ਕਿਉਂਕਿ ਮੈਂ ਬਹਿ ਸਕਦਾ ਸੀ ਉਸੇ ਟਾਈਮ, ਇੱਧਰ ਉੱਧਰੋਂ ਫੜ ਕੇ ਬਹਿ ਜਾਂਦਾ। ਅਗਰ ਜੇ ਕੁਰਸੀ ਤੇ ਬੈਠਾ, ਜੇ ਮੈਂ ਬੈਠਾ ਐਵੇਂ ਪ੍ਰੋਪਰ ਬਹਿ ਜਾਂਦਾ ਸੀ। ਤਾਂ ਮੈਂ ਇਹੀ ਸੋਚਦਾ ਸੀ ਵੀ ਮੈਂ ਅੱਜ ਵੀ ਗੱਡੀ ਚਲਾ ਸਕਦਾ, ਕਿਉਂਕਿ ਮੈਂ ਡਰਾਈਵਰ ਸੀਗਾ ਜਾਂ ਬਾਹਰ ਸਭ ਕਿਤੇ ਘੁੰਮਿਆ ਹੋਇਆ ਸੀ। ਤਾਂ ਮੈਂ ਘਰਦਿਆਂ ਨੂੰ ਵੀ ਇਹੀ ਗੱਲ ਕਹਿੰਦਾ ਸੀਗਾ ਵੀ ਅਗਰ ਜੇ ਤੁਸੀਂ ਮੈਨੂੰ ਗੱਡੀ ਲੈ ਕੇ ਦਿੰਦੇ ਹੋ ਤਾਂ ਇੱਕ ਮੈਨੂੰ ਲੈਟਰਿੰਗ ਬਾਥਰੂਮ ਦਾ ਹੀ ਆ, ਹੋਰ ਤਾਂ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਇਹ ਤਾਂ ਜੋ ਆਪਾਂ ਆਪ ਦੇ ਵਿੱਚ ਘਰ ਦੇ ਵਿੱਚ ਹੈਗੇ ਆ ਤਾਂ ਸਭ ਕੁਝ ਸਮਝੂਗਾ, ਤਾਂ ਮੈਂ ਗੱਡੀ ਚਲਾ ਸਕਦਾ। ਪਰ ਉਹ ਕਹਿੰਦੇ ਸੀ, ਕਹਿੰਦਾ ਨਹੀਂ, ਕਿਸੇ ਕੰਮ ਦਾ ਨਹੀਂ, ਤੂੰ ਰਹਿਣ ਦੇ, ਕੁਝ ਨਹੀਂ ਕਰ ਸਕਦਾ, ਤੂੰ ਬੈੱਡ ਤੇ ਹੀ ਠੀਕ ਹੈ। ਤਾਂ ਅਸੀਂ ਕੰਮ ਕਰਨ ਦੀ ਬਹੁਤ ਅੱਗੇ ਹਿੰਮਤ ਕੀਤੀ ਕਿ ਕੋਈ ਕੰਮ ਕਰੀਏ। ਕੰਮ ਕਰਨ ਵਾਸਤੇ ਵੀ ਕਿਸੇ ਦਾ ਸਾਥ ਚਾਹੀਦਾ ਜੀ। ਅਸੀਂ ਹੈਂਡੀਕੈਪਟ ਇਕੱਲੇ ਨਹੀਂ ਕੰਮ ਕਰ ਸਕਦੇ ਸੀਗੇ। ਤਾਂ ਜਦੋਂ ਕਿਸੇ ਦਾ ਸਾਥ ਨਹੀਂ ਮਿਲਿਆ ਸੀਗਾ, ਇੱਕ ਫਿਰ ਘਰ ਦੇ ਵਿੱਚ ਪੰਛੀ ਵਾਂਗੂ ਕੈਦ ਹੋ ਕੇ ਰਹਿ ਗਏ ਕਿ ਅਸੀਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਇੱਕ ਮਰੀਜ਼ ਬੈੱਡ ਤੇ ਪਿਆ ਜੀ, ਉਹ ਕੀ ਕਰੂਗਾ, ਕੀ ਚੀਜ਼ ਖਾਊਗਾ? ਕੁਛ ਉਸ ਲਈ ਜ਼ਹਿਰ ਉਸ ਨੂੰ ਨਹੀਂ ਮਿਲੂਗਾ ਖਾਣ ਨੂੰ, ਕਰੰਟ ਦੀ ਤਾਰ ਉਹ ਨਹੀਂ ਫੜ ਸਕੂਗਾ। ਅਸੀਂ ਕਿਸੇ ਟਰੱਕ ਥੱਲੇ ਅਸੀਂ ਨਹੀਂ ਜਾ ਕੇ ਮਰ ਸਕਦੇ, ਅਸੀਂ ਵੱਧ ਤੋਂ ਵੱਧ ਉਹ ਬੈੱਡ ਤੋਂ ਥੱਲੇ ਡਿੱਗ ਸਕਦੇ ਹਾਂ, ਹੱਡ ਪੈਰ ਟੁੱਟ ਜਾਣਗੇ ਸਾਡੇ, ਬਸ ਇੰਨਾ ਕੁ ਹੋ ਸਕਦਾ ਜੀ। ਇਸ ਤੋਂ ਉੱਪਰ ਤਾਂ ਅਸੀਂ ਕੁਝ ਨਹੀਂ ਕਰ ਸਕਾਂਗੇ। ਜੇ ਅਗਰ ਕੋਈ ਸਾਡੇ ਨਾਲ ਸਾਥ ਦਊਗਾ ਤਾਂ ਅਸੀਂ ਕੁਝ ਕੰਮ ਕਰ ਲਾਂਗੇ, ਪਰ ਉਹ ਸਾਨੂੰ ਸਾਥ ਨਹੀਂ ਮਿਲਿਆ ਸੀਗਾ। ਅਸੀਂ ਐਂ ਹੀ ਘਰ ਦੇ ਵਿੱਚ ਪਏ ਸੀਗੇ ਵੀ ਇੱਕ ਕਹਿਤਾ ਨਾ ਕਿ ਕਬਾੜੀਏ ਦੀ ਗੱਡੀ ਹੈ, ਇਹ ਤਾਂ ਸਾਈਡ 'ਚ ਰੱਖ ਦਿਓ, ਇਹ ਤਾਂ ਸਾਰੀ ਉਮਰ ਕਬਾੜ 'ਚ ਹੀ ਰਹਿਣੀ ਹੈ। ਉਸ ਹਿਸਾਬ ਨਾਲ ਅਸੀਂ ਸਾਈਡ 'ਚ ਹੀ ਕੱਢੇ ਗਏ ਸੀ। ਸਾਰੀ ਉਮਰ ਇਹਨਾਂ ਨੇ ਠੀਕ ਨਹੀਂ ਹੋਣਾ, ਦੋ ਰੋਟੀਆਂ ਦਿਓ, ਜਿੱਥੋਂ ਤੱਕ ਜ਼ਿੰਦਗੀ ਹੈ ਚੱਲਣ ਦਿਓ।
ਜੀ।
ਬਈ ਹਿਸਾਬ ਸੀ।
ਜਿਵੇਂ ਵੀਰ ਜੀ ਤੁਸੀਂ ਗੱਲ ਦੱਸੀ ਹੈਗੀ ਹੈ ਕਿ ਕਈ ਵਾਰੀ ਘਰ ਦੇ ਜਿਹੜੇ ਆ ਇਹ ਜਿਹੜਾ ਹੈ ਤੁਹਾਨੂੰ ਨਕਾਰ ਦਿੰਦੇ ਹੈਗੇ, ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ ਹੈਗੇ।
ਕੁਝ ਨਹੀਂ ਕਰਦੇ।
ਕਦੇ ਸੁਸਾਈਡ ਕਰਨ ਦਾ ਖਿਆਲ ਨਹੀਂ ਆਇਆ ਕਿ ਆਤਮ ਹੱਤਿਆ ਕਰ ਲਈ ਜਾਏ, ਕਿਉਂਕਿ ਇੰਨੇ ਮਤਲਬ ਕਿ ਬੋਝ ਦੇ ਵਿੱਚ ਜ਼ਿੰਦਗੀ ਕੱਟਣੀ ਬਹੁਤ ਔਖੀ ਲੱਗਦੀ ਹੋਊਗੀ?
ਹਾਂ, ਬਿਲਕੁਲ ਬਹੁਤ ਔਖੀ ਹੈ ਜੀ, ਕਿਉਂਕਿ ਦੇਖੋ ਪਹਿਲੇ ਖੁਸ਼ਹਾਲੀ ਦੀ ਜ਼ਿੰਦਗੀ ਸੀਗੀ, ਇੰਨੀ ਖੂਬਸੂਰਤ ਜ਼ਿੰਦਗੀ ਜਿਉਂਦੇ ਸੀਗੇ, ਘਰ ਦੇ ਵੀ ਸਪੋਰਟ ਕਰਦੇ ਸੀਗੇ, ਹਰ ਯਾਰ ਮਿੱਤਰ ਜੋ ਵੀ ਸੀਗੇ ਸਭ ਸਪੋਰਟ ਕਰਦੇ ਸੀਗੇ। ਤੇ ਜਦੋਂ ਇਹ ਮੁਸੀਬਤ ਆ ਗਈ ਤਾਂ ਸਭ ਹੀ ਸਾਥ ਛੱਡ ਗਏ, ਆਪਣਿਆਂ ਨੇ ਆਪਣੇ ਵੀ ਛੱਡ ਗਏ, ਬਾਹਰਲੇ ਵੀ ਛੱਡ ਗਏ, ਕੋਈ ਨਾਲ ਨਹੀਂ ਖੜਿਆ। ਤਾਂ ਫਿਰ ਉਸੇ ਟਾਈਮ ਇਹੀ ਸੋਚਦੇ ਸੀਗੇ ਜੇ ਰੱਬਾ ਅਗਰ ਸਾਨੂੰ, ਚਲੋ ਠੀਕ ਹੈ ਇਹ ਸੱਟ ਵੱਜ ਗਈ, ਅਸੀਂ ਨਰਕ 'ਚ ਪੈ ਗਏ, ਪਰ ਸਾਨੂੰ ਕਿਸੇ ਦੀ ਹੈਲਪ ਤਾਂ ਦਿਓ ਕਿ ਅਸੀਂ ਵੀ ਜ਼ਿੰਦਗੀ ਜੀ ਲਈਏ। ਪਰ ਜਦੋਂ ਇਹ ਵੀ ਨਹੀਂ ਮਿਲਣੀ ਤਾਂ ਫਿਰ ਇਹਦੇ ਨਾਲ ਤਾਂ ਅਸੀਂ ਮਰੇ ਚੰਗੇ ਹਾਂ। ਤਾਂ ਫਿਰ ਇੱਕ ਵਾਰੀ ਮੈਂ ਇੱਕ ਦੋ ਵਾਰੀ ਘਰ ਦੇ ਵਿੱਚ ਕਰੰਟ ਵਾਲੀ ਤਾਰ ਫੜਨ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਤਾਰ ਫੜੀ ਹੱਥ 'ਚ ਤਾਂ ਉਹ ਪਿੱਛੋਂ ਤਾਰ ਟੁੱਟੀ ਪਈ ਸੀ। ਤਾਂ ਉਸੇ ਟਾਈਮ ਮੇਰਾ ਇਵੇਂ ਆਲਾ ਟਾਲਾ ਹੋ ਗਿਆ ਕਿ ਨਹੀਂ ਮੇਰਾ ਕੋਈ ਵੀ ਗੱਲਬਾਤ ਬਣੀ। ਮੈਂ ਡਾਕਟਰ ਮੇਰੇ ਲਈ ਪੱਟੀ ਕਰਨ ਆਉਂਦੇ ਸੀਗੇ, ਤਾਂ ਮੈਂ ਡਾਕਟਰਾਂ ਨੂੰ ਵੀ ਕਹਿੰਦਾ ਸੀਗਾ ਕਿ ਬਾਈ ਜੀ ਤੁਸੀਂ ਮੈਨੂੰ ਇਸ ਤਰ੍ਹਾਂ ਕਰੋ, ਤੁਸੀਂ ਮੈਨੂੰ ਜ਼ਹਿਰ ਦਾ ਟੀਕਾ ਦੇ ਜਾਓ, ਤਾਂ ਤੁਹਾਡਾ ਨਾਮ ਨਹੀਂ ਆਊਗਾ, ਤੁਸੀਂ ਇੱਕ ਹਫ਼ਤਾ ਆਈਓ ਨਾ ਮੇਰੇ ਲਵੇ, ਮੈਂ ਇੱਕ ਹਫ਼ਤੇ ਬਾਅਦ ਉਹ ਲਾ ਲੂੰਗਾ। ਤਾਂ ਉਹ ਮੇਰੇ ਪੱਟੀ ਕਰਨ ਨੂੰ ਹਟ ਜਾਂਦੇ ਸੀ, ਬਾਅਦ ਤੋਂ ਪੱਟੀ ਕਰਨ ਨੂੰ ਨਹੀਂ ਆਉਂਦੇ ਸੀਗੇ। ਤਾਂ ਜੇ ਮੇਰੇ ਘਰ ਦੇ ਕਹਿੰਦੇ ਸੀ, ਫਿਰ ਉਹ ਮੇਰੇ ਘਰਦਿਆਂ ਨੂੰ ਕਹਿੰਦੇ ਵੀ ਤੁਹਾਡੇ ਮੁੰਡੇ ਨੇ ਐਵੇਂ ਐਵੇਂ ਕਰਕੇ ਗੱਲ ਕਹੀ, ਅਸੀਂ ਤਾਂ ਨਹੀਂ ਪੱਟੀ ਕਰਨ ਆਏ।
ਤਾਂ ਦੋ ਤਿੰਨ ਵਾਰੀ ਮੈਂ ਡਾਕਟਰਾਂ ਨੂੰ ਇਹੀ ਗੱਲ ਕਹੀ ਸੀ। ਸਾਡੇ ਉੱਥੇ ਗੁਪਤਾ ਹਸਪਤਾਲ ਹੈ ਟੋਹਾਣੇ ਵਿੱਚ, ਮੈਂ ਉਸ ਨੂੰ ਵੀ ਕਿਹਾ, ਜਿੱਥੇ ਮੇਰਾ ਮਾਲਿਸ਼ ਦਾ ਇਲਾਜ ਚੱਲਦਾ ਮੈਂ ਉੱਥੇ ਵੀ ਕਿਹਾ, ਇੱਕ ਮੇਰੇ ਖੁਦ ਘਰੇ ਡਾਕਟਰ ਆਉਂਦਾ ਸੀ, ਮੈਂ ਉਸ ਨੂੰ ਵੀ ਕਿਹਾ ਸੀ, ਤਾਂ ਮੈਨੂੰ ਕਿਸੇ ਨੇ ਨਹੀਂ ਦਿੱਤਾ। ਫਿਰ ਮੈਂ ਦੋ ਵਾਰੀ ਨਾਲੀ 'ਚ ਗਿਆ ਸੀ, ਜੇ ਨਾਲੀ ਦੇ ਵਿੱਚ ਮੈਂ ਡੁੱਬ ਕੇ ਹੀ ਮਰ ਜਾਊਂਗਾ। ਉੱਥੋਂ ਵੀ ਮੈਂ ਵਾਪਸ ਮੁੜ ਆਉਂਦਾ ਸੀ। ਮੈਂ ਇਹ ਸੋਚ ਕੇ ਆਉਂਦਾ ਸੀਗਾ ਵੀ ਸ਼ਾਇਦ ਮੇਰੇ ਘਰਦਿਆਂ ਨੂੰ ਲੋਕ ਕੀ ਕਹਿਣਗੇ, ਵੀ ਪਤਾ ਨਹੀਂ ਇਹਨਾਂ ਨੇ ਮੁੰਡੇ ਦਾ ਇਲਾਜ ਨਹੀਂ ਕਰਾਇਆ, ਮੁੰਡਾ ਤਾਂ ਡੁੱਬ ਕੇ ਮਰ ਗਿਆ, ਕਿਉਂਕਿ ਉਹ ਮੁੰਡਾ ਤਾਂ ਜਾ ਨਹੀਂ ਸਕਦਾ, ਦੁਖੀ ਹੋਇਆ ਗਿਆ ਹੈ। ਤਾਂ ਉਸ ਤੋਂ ਬਾਅਦ ਇੱਕ ਫਿਰ ਸਾਡੇ ਉੱਤੇ ਖਨੌਰੀ ਨਹਿਰ ਹੈ, ਬਹੁਤ ਤਕੜੀ ਨਹਿਰ ਹੈ, ਭਾਖੜਾ ਮੇਰੇ ਤੋਂ 35 ਕਿਲੋਮੀਟਰ ਦੂਰ ਹੈ ਜੀ ਉਹ। ਤਾਂ ਫਿਰ ਮੈਂ ਉਸ ਵਿੱਚ ਮਰਨ ਵਾਸਤੇ ਗਿਆ ਸੀਗਾ। ਤਾਂ ਜਦੋਂ ਉੱਥੇ ਮੈਂ ਗਿਆ ਸੀ ਮਰਨ ਵਾਸਤੇ, ਤਾਂ ਅੱਗੇ ਪਿੱਛੇ ਕੋਈ ਨਹੀਂ ਸੀਗਾ ਉੱਥੇ। ਅੱਗੇ ਪਿੱਛੇ ਮੈਂ ਸਭ ਦੇਖਿਆ, ਕੋਈ ਨਹੀਂ ਸੀਗਾ। ਤਾਂ ਮੈਂ ਉਹਦੇ ਉੱਪਰ ਜਦੋਂ ਐਕਟਿਵਾ ਆਪਣੀ ਚੜਾਤੀ ਸੀਗੀ, ਤਾਂ ਉਸੇ ਟਾਈਮ ਇੱਕ ਲਗਤ ਪਿੱਛੋਂ ਬੰਦਾ ਆਇਆ ਸੀ ਕੋਈ, ਪਤਾ ਨਹੀਂ ਕਿੱਥੋਂ ਆਇਆ ਸੀ ਜੀ। ਉਹਨੇ ਕਿਹਾ ਕਿ ਕੀ ਕਰਦਾ? ਤਾਂ ਮੈਂ ਉਹਨੂੰ ਇੱਕ ਕਿਹਾ ਕਿ ਮੈਂ ਡੁੱਬਣ ਵਾਸਤੇ ਆਇਆ ਹੋਇਆ। ਉਹਨੇ ਕਿਹਾ, ਕਹਿੰਦਾ ਨਹੀਂ, ਜ਼ਿੰਦਗੀ ਬਹੁਤ ਵੱਡੀ ਹੈ। ਮੇਰੀ ਇਹ ਐਕਟਿਵਾ ਉਰੀ ਖੜੀ ਹੈ ਜੀ, ਜਿਹੜੀ ਮੈਂ ਲੈ ਕੇ ਗਿਆ ਸੀ। ਤਾਂ ਉਹਨੇ ਕਿਹਾ ਕਿ ਜ਼ਿੰਦਗੀ ਬਹੁਤ ਵੱਡੀ ਹੈ। ਮੈਂ ਕਿਹਾ ਵੀ ਚਲੋ ਠੀਕ ਹੈ। ਇੰਨੀ ਗੱਲ ਉਹ ਕਹਿ ਕੇ ਵਗ ਗਿਆ। ਮੈਂ ਉੱਥੋਂ ਆਪਦੀ ਐਕਟਿਵਾ 35 ਕਿਲੋਮੀਟਰ ਜਾ ਕੇ ਉਹੀ 35 ਮੈਂ ਵਾਪਸ ਘਰੇ ਆ ਗਿਆ। 10 ਦਿਨਾਂ ਬਾਅਦੋਂ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ ਸੀਗਾ ਵੀ ਉੱਥੇ ਕੋਈ ਸੰਸਥਾ ਹੈਗੀ ਹੈ, ਤਾਂ ਕੋਈ ਖਰਚਾ ਨਹੀਂ ਹੈਗਾ, ਉੱਥੇ ਬੱਚਿਆਂ ਬੰਦਿਆਂ ਨੂੰ ਬਹੁਤ ਆਪਦੇ ਬੱਚਿਆਂ ਵਾਂਗੂ ਪਾਲਿਆ ਜਾਂਦਾ ਹੈ। ਤਾਂ ਮੈਂ ਪਹਿਲਾਂ ਸੁਣਦਾ ਹੀ ਸੀ, ਤਾਂ ਮੈਂ ਕਿਹਾ ਵੀ ਚੱਲ ਠੀਕ ਹੈ, ਇੱਕ ਵਾਰੀ ਜਾ ਕੇ ਦੇਖ ਆਉਣਾ, ਜੇ ਕੋਈ ਉੱਥੇ ਮੈਨੂੰ ਲੱਗਿਆ ਫਿਰ ਠੀਕ ਹੈ, ਨਹੀਂ ਵਾਪਸ ਆ ਜਾਂਗੇ। ਤਾਂ ਮੈਂ ਆਪਦੇ ਘਰੇ ਨਹੀਂ ਸੀ ਦੱਸਿਆ। ਮੈਂ ਰਾਤ ਨੂੰ ਆਪਣਾ ਸਾਰਾ ਕਾਗਜ਼ ਪੱਤਰ ਓਕੇ ਕਰਕੇ ਆਪਦੀ ਐਕਟਿਵਾ ਸਕੂਟਰੀ 'ਚ ਰੱਖ ਲਏ। ਸਵੇਰੇ ਮੈਂ ਉੱਥੋਂ ਚੱਲ ਪਿਆ ਸੀ, ਤਾਂ ਵੀਡੀਓ ਬਣਾ ਕੇ ਮੈਂ ਆਪਦੇ ਇੱਕ ਮੇਰਾ ਯਾਰ ਦੋਸਤ ਮੁੰਡਾ ਸੀ, ਮੈਂ ਉਸ ਨੂੰ ਭੇਜਤੀ ਸੀ ਕਿ ਅਗਰ ਜੇ ਮੈਂ 2 ਦਿਨਾਂ ਵਿੱਚ ਵਾਪਸ ਆ ਗਿਆ ਠੀਕ ਹੈ, ਨਾ ਆਇਆ ਤਾਂ ਮੇਰੇ ਘਰਦਿਆਂ ਨੂੰ ਵੀਡੀਓ ਦੇ ਦਿਓ। ਉਹਨਾਂ ਨੇ ਕਿਹਾ ਠੀਕ ਹੈ। ਤਾਂ ਮੈਂ ਉਹਦੇ ਵਿੱਚ ਵੀਡੀਓ ਦੇ ਵਿੱਚ ਦੇਖੋ ਮੈਂ ਇਹੀ ਬਣਾ ਕੇ ਭੇਜ ਕੇ ਆਇਆ ਸੀ ਕਿ ਅਗਰ ਮੈਂ ਕੱਲ ਨੂੰ ਮਰਦਾ ਨਾ ਤਾਂ ਇਹਦੇ ਵਿੱਚ ਜ਼ਿੰਮੇਵਾਰ ਮੇਰੇ ਘਰ ਦੇ ਨੇ ਤੇ ਨਾ ਉਹ ਸੰਸਥਾ ਵਾਲੇ ਨੇ ਜਿਨ੍ਹਾਂ ਕੋਲ ਮੈਂ ਜਾ ਰਿਹਾ, ਮੈਂ ਆਪਦੀ ਮਰਜ਼ੀ ਨਾਲ ਜਾ ਰਿਹਾ ਘਰੋਂ। ਤਾਂ ਮੈਂ ਘਰ-ਬਾਰ ਛੱਡ ਕੇ ਉਰੇ ਆਇਆ ਸੀ। 2 ਦਿਨਾਂ ਬਾਅਦ ਜਦੋਂ ਮੈਂ ਇੱਕ ਦਿਨ ਪਹਿਲੇ ਦਿਨ ਉਰੇ ਰਿਹਾ ਸੀਗਾ, ਮੈਨੂੰ ਥੋੜਾ ਜਿਹਾ ਅਜੀਬ ਲੱਗਿਆ ਸੀ। ਦੂਜੇ ਦਿਨ ਜਦੋਂ ਮੈਂ ਰਿਹਾ ਸੀ, ਮੈਨੂੰ ਵਧੀਆ ਲੱਗਿਆ ਸੀ। ਫਿਰ ਮੈਂ ਆਪਦੇ ਉਸ ਦੋਸਤ ਨੂੰ ਕਹਿਤਾ ਸੀ ਕਿ ਮੇਰੇ ਘਰੇ ਉਹ ਵੀਡੀਓ ਦੇ ਆਈ ਕਿ ਅੱਜ ਤੋਂ ਬਾਅਦ ਮੈਂ ਘਰੇ ਨਹੀਂ ਆਣਾ ਹੈਗਾ, ਮੈਂ ਉਰੇ ਘਰ ਬਾਰ ਛੱਡ ਕੇ ਪਰਮਾਨੈਂਟ ਆਇਆ ਹੋਇਆ, ਕਿਉਂਕਿ ਉਰੇ ਆ ਕੇ ਸਾਡੀ ਜ਼ਿੰਦਗੀ ਸੁਧਰ ਗਈ ਜੀ।
ਜੀ।
ਉਰੇ ਵਰਗੀ ਜ਼ਿੰਦਗੀ ਤਾਂ ਕਿੱਥੇ ਨਹੀਂ ਮਿਲੂਗੀ ਜੀ। ਜਾਂ ਇਹ ਕਰੋੜਾਂ ਅਰਬਾਂ ਵਾਲੇ ਹੈਗੇ ਨੇ, ਨਹੀਂ ਸਾਨੂੰ ਨਹੀਂ ਚਾਹੀਦੇ ਉਹ ਕਰੋੜਾਂ ਅਰਬਾਂ ਵਾਲੇ, ਸਾਨੂੰ ਇਹੀ ਚਾਹੀਦੇ ਨੇ। ਜਿਹੜੇ ਮਰੀਜ਼ ਸਾਡੇ ਲਵੇ ਪਏ ਨੇ, ਇਹੋ ਜਿਹੇ ਮਰੀਜ਼ ਸਾਨੂੰ ਲੱਖਾਂ ਵਰਗੇ ਨੇ, ਪਰ ਉਹ ਪੈਸੇ ਨਹੀਂ ਚਾਹੀਦੇ ਸਾਨੂੰ।
ਜੀ।
ਕਿਉਂਕਿ ਅੱਜ ਮਾਇਆ ਪ੍ਰਧਾਨ ਹੈ ਜੀ, ਪੈਸਾ ਜਿਹਦੇ ਲਵੇ ਪੈਸਾ ਹੈ, ਉਹ ਅਗਲਾ ਕਹਿੰਦਾ ਮੇਰੇ ਵਰਗਾ ਬੰਦਾ ਨਹੀਂ, ਪਰ ਅਸੀਂ ਕਹਿੰਦੇ ਹਾਂ ਜਿਹਦੇ ਲਵੇ ਪੈਸਾ ਉਹ ਸਾਡੇ ਵਰਗਾ ਹੈ ਹੀ ਨਹੀਂ।
ਜੀ ਵੀਰ ਜੀ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਇਸ ਸੰਸਥਾ ਦੇ ਵਿੱਚ ਆ ਕੇ ਤੁਹਾਡੀ ਜਿਹੜੀ ਹੈ ਜ਼ਿੰਦਗੀ ਬਦਲ ਗਈ, ਤੁਹਾਡੀ ਜ਼ਿੰਦਗੀ ਨੂੰ ਇੱਕ ਰਾਹ ਮਿਲ ਗਿਆ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਹੈਗਾ ਆ।
ਕਰਨਾ ਜੀ।
ਇਸ ਸੰਸਥਾ ਦੇ ਵਿੱਚ ਆ ਕੇ ਤੁਸੀਂ ਇਹ ਜਿਹੜਾ ਬਹੁਤ ਖੂਬਸੂਰਤ ਸਮਾਨ ਬਣਾ ਰਹੇ ਹੋ। ਦਰਸ਼ਕੋ, ਮੈਂ ਤੁਹਾਨੂੰ ਦਿਖਾਉਣਾ ਚਾਹਾਂਗੀ, ਵੀਰ ਜੀ ਨੇ ਜਿਹੜਾ ਹੈ ਬੈਗ ਬਣਾਇਆ ਹੋਇਆ ਆ। ਇਸ ਤੋਂ ਇਲਾਵਾ ਇੱਕ ਬੈਗ ਤੁਸੀਂ ਇਹ ਵੀ ਦੇਖ ਸਕਦੇ ਹੈਗੇ ਹੋ ਤੇ ਇੱਥੇ ਬਹੁਤ ਖੂਬਸੂਰਤ ਜਿਹੜੇ ਆ ਇਹਨਾਂ ਵੱਲੋਂ ਇੱਕ ਫੁੱਲ ਵੀ ਤਿਆਰ ਕੀਤੇ ਗਏ ਹੈਗੇ ਆ ਜੋ ਬਹੁਤ ਹੀ ਖੂਬਸੂਰਤ ਹੈਗੇ ਆ। ਇਸ ਤੋਂ ਇਲਾਵਾ ਬੱਚਿਆਂ ਦੇ ਕੱਪੜੇ ਆ, ਜਿਹੜੀਆਂ ਟੋਪੀਆਂ ਹੈਗੀਆਂ ਆ, ਮਫਰਲ ਹੈਗੇ ਆ, ਦਸਤਾਨੇ ਹੈਗੇ ਆ ਤੇ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਦੀਵਾਰ ਬੰਧਨ ਵੀ ਹੈਗੇ ਆ। ਸੋ ਆਪਾਂ ਵੀਰ ਜੀ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਵੀਰ ਜੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਇਹ ਸਮਾਨ ਬਣਾਉਣਾ ਤੁਸੀਂ ਸ਼ੇਰ ਸਿੰਘ ਵੀਰ ਜੀ ਤੋਂ ਸਿੱਖਿਆ ਸੀਗਾ।
ਹਾਂਜੀ।
ਉਸ ਤੋਂ ਬਾਅਦ ਇਹ ਜਿਹੜਾ ਬਾਕੀ ਡਿਜ਼ਾਈਨ ਜਿਹੜੇ ਹੈਗੇ ਆ, ਇਹ ਤੁਸੀਂ ਕਿਵੇਂ ਬਣਾਉਂਦੇ ਹੈਗੇ ਹੋ? ਜਿਵੇਂ ਫੁੱਲ ਹੈਗੇ ਆ, ਇਹ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਜਿਹੜਾ ਬਣਾਇਆ ਹੋਇਆ ਆ।
ਹਾਂਜੀ।
ਇਹ ਜ਼ਿਹਨ ਦੇ ਵਿੱਚ ਫਿਰ ਖਿਆਲ ਕਿਵੇਂ ਆਉਂਦੇ ਆ?
ਦੇਖੋ ਜੀ, ਕੁਛ ਤਾਂ ਇਹ ਚੀਜ਼ਾਂ ਕੁਛ ਤਾਂ ਅਸੀਂ YouTube ਤੇ ਦੇਖ ਕੇ ਬਣਾਈਆਂ ਸੀ। ਤਾਂ ਜਿਵੇਂ ਫੁੱਲ ਵਗੈਰਾ ਜੀ, ਫੁੱਲ ਵਗੈਰਾ ਤਾਂ ਅਸੀਂ YouTube ਤੇ ਦੇਖਿਆ, ਜਿਹੜੇ ਹੁਣ ਦੇਖੋ ਇਹ ਨੀਚੇ ਚੀਜ਼ ਲਾਈ ਹੈ ਜੀ, ਇਸ ਦੇ ਵਾਸਤੇ ਐਡਾ ਛੋਟਾ ਗਮਲਾ ਚਾਹੀਦਾ ਹੁੰਦਾ ਜੀ ਪਲਾਸਟਿਕ ਦਾ, ਤਾਂ ਜਾਂ ਪਲਾਸਟਿਕ ਦਾ ਹੋਵੇ, ਕਿਉਂਕਿ ਫਿਰ ਵੀ ਅਗਲ ਮਜ਼ਬੂਤੀ ਚੀਜ਼ ਚਾਹੀਦੀ ਹੈ। ਤਾਂ ਇਹ ਚੀਜ਼ ਅਸੀਂ ਆਪਣੇ ਦਿਮਾਗ ਤੋਂ ਬਣਾਈ ਕਿ ਜੇ ਅਗਰ ਅਸੀਂ ਇਸੇ ਚੀਜ਼ ਦਾ ਹੀ ਬਣਾ ਕੇ ਥੱਲੇ ਲਾ ਦਈਏ, ਜਿਹੜਾ ਟੁੱਟੇ ਨਾ। ਦੇਖੋ ਜੀ, ਜਿਵੇਂ ਮਰਜ਼ੀ ਇਸ ਨੂੰ ਕਰੀ ਰੱਖੋ, ਕੁੱਟੀ ਰੱਖੋ, ਬੇਸ਼ੱਕ ਪਾਣੀ ਨਾਲ ਧੋ ਦਿਓ ਇਸ ਨੂੰ, ਇਹਨੇ ਫਿਰ ਵੀ ਇਵੇਂ ਦਾ ਇਵੇਂ ਰਹਿਣਾ, ਕਿਉਂਕਿ ਪਾਣੀ ਨਿਕਲ ਜੂਗਾ ਸਾਰਾ। ਇਹ ਚੀਜ਼ਾਂ ਫਿਰ ਅਸੀਂ ਆਪਣੇ ਦਿਮਾਗ ਤੋਂ ਲਾ ਲਾ ਕੇ, ਕਿਉਂਕਿ ਸਾਰਾ ਦਿਨ ਵਿਹਲੇ ਸੀ, ਮੋਬਾਈਲ ਅਸੀਂ ਨਹੀਂ ਦੇਖਣੇ, ਕੁਛ ਨਹੀਂ ਕਰਨਾ, ਬਸ ਸਾਰਾ ਦਿਨ ਇਸੇ 'ਚ ਹੀ ਲੱਗੇ ਰਹਿੰਦੇ ਸੀ ਕਿ ਵੀ ਅੱਗੇ ਕਿਵੇਂ ਵਧਣਾ ਹੈ, ਅੱਗੇ ਕਿਵੇਂ ਵਧਣਾ। ਬਸ ਇਸੇ ਹਿਸਾਬ ਨਾਲ ਦਿਮਾਗ ਲਾਉਂਦੇ ਲਾਉਂਦੇ ਜੀ, ਹੁਣ ਮਫਲਰ ਵਗੈਰਾ ਜੀ, ਉਹ ਮਫਲਰ ਪਿਆ ਜੀ, ਉਹ ਮਫਲਰ ਦੇਖ ਲਓ ਕਿ ਜਿਸ ਨੇ ਦੇਖਿਆ ਇਹ ਮਫਲਰ ਨੂੰ ਇਹੀ ਕਿਹਾ ਕਿ ਬਣਾਇਆ ਕਿਹੜੇ ਹਿਸਾਬ ਨਾਲ ਹੈ, ਕਿਉਂਕਿ ਬੜਾ ਲੰਬਾਈ ਵੀ ਬਹੁਤ ਹੈ ਜੀ।
ਜੀ ਦਰਸ਼ਕੋ, ਮੈਂ ਤੁਹਾਨੂੰ ਵੀ ਦਿਖਾਣਾ ਚਾਹਾਂਗੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਖੂਬਸੂਰਤ ਤਰੀਕੇ ਨਾਲ ਮਫਲਰ ਬਣਾਇਆ ਗਿਆ ਆ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿਆਂ ਕਿ ਹੱਥ ਦੇ ਵਿੱਚ ਸਫਾਈ ਵੀ ਬਹੁਤ ਹੈਗੀ ਹੈ। ਜਦੋਂ ਅਸੀਂ ਦੇਖਦੇ ਹੈਗੇ ਆ ਤਾਂ ਤੁਸੀਂ ਕਹਿ ਨਹੀਂ ਸਕਦੇ ਕਿ ਇਹ ਹੱਥ ਨਾਲ ਬਣਾਇਆ ਗਿਆ ਹੈਗਾ ਆ, ਇੰਨੀ ਜ਼ਿਆਦਾ ਸਫਾਈ ਦੇ ਨਾਲ ਜਿਹੜਾ ਇਹ ਤਿਆਰ ਕੀਤਾ ਗਿਆ ਆ। ਦਰਸ਼ਕੋ, ਅਸੀਂ ਜਿਹੜਾ ਇੱਕ ਥੱਲੇ ਨੰਬਰ ਦੇ ਰਹੇ ਹੈਗੇ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਹਨਾਂ ਤੋਂ ਜਿਹੜਾ ਹੈ ਇਹ ਸਮਾਨ ਖਰੀਦ ਵੀ ਸਕਦੇ ਹੈਗੇ ਹੋ, ਕਿਉਂਕਿ ਅਸੀਂ ਜਿਹੜਾ ਹੈ ਇਹ ਸਮਾਨ ਖਰੀਦਾਂਗੇ ਤਾਂ ਇਹਨਾਂ ਨੂੰ ਹੌਸਲਾ ਮਿਲੇਗਾ, ਇਹਨਾਂ ਦੇ ਵਿੱਚ ਹਿੰਮਤ ਪੈਦਾ ਹੋਏਗੀ ਕਿ ਅਸੀਂ ਹੋਰ ਜਿਹੜਾ ਹੈ ਇਹੋ ਜਿਹਾ ਸਮਾਨ ਤਿਆਰ ਕਰੀਏ। ਵੀਰ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਸੀਂ ਕਿਹੜਾ-ਕਿਹੜਾ ਸਮਾਨ ਇੱਥੇ ਤਿਆਰ ਕਰਦੇ ਹੈਗੇ ਹੋ ਜੀ?
ਤਿਆਰ ਜੀ ਦੇਖੋ, ਜਿਹੜਾ ਸਮਾਨ ਅਸੀਂ ਤਿਆਰ ਕਰਦੇ ਹਾਂ, ਬਾਕੀ ਤਾਂ ਸਭ ਆਪਣੇ ਸਾਹਮਣੇ ਹੈ ਜੀ। ਅਗਰ ਜੇ ਕੋਈ ਆਰਡਰ ਤੇ ਤਿਆਰ ਕਰਾਂਦਾ ਸਾਡੇ ਤੋਂ ਕਿ ਸਾਨੂੰ ਇਹੀ ਚੀਜ਼ ਚਾਹੀਦੀ ਹੈ, ਬਣਾ ਕੇ ਦੇ ਸਕਦੇ ਹੋ, ਤਾਂ ਅਸੀਂ ਆਰਡਰ ਤੇ ਵੀ ਤਿਆਰ ਕਰ ਦਿੰਦੇ ਹਾਂ ਸਮਾਨ ਜੀ। ਜੋ ਵੀ ਅਗਲੇ ਨੂੰ ਪਸੰਦ ਆ, ਅਸੀਂ ਉਹੀ ਤਿਆਰ ਕਰ ਲਾਂਗੇ।
ਜੀ, ਤੁਹਾਨੂੰ ਇਸ ਵਕਤ ਬਹੁਤ ਸਾਰੇ ਲੋਕ ਵੇਖ ਰਹੇ ਆ। ਕਈ ਵਾਰੀ ਕੀ ਹੁੰਦਾ ਕਿ ਜਦੋਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਹਾਦਸਾ ਵਾਪਰਦਾ ਹੈਗਾ ਜਾਂ ਕੁਝ ਜਿਹੜਾ ਮਾੜਾ ਸਮਾਂ ਆਉਂਦਾ ਹੈਗਾ ਆ, ਚਾਹੇ ਉਹ ਸਰੀਰਕ ਤੌਰ ਤੇ ਆਵੇ, ਚਾਹੇ ਮਾਨਸਿਕ ਤੌਰ ਤੇ ਆਵੇ, ਉਹ ਆਪਣੀ ਹਿੰਮਤ ਨੂੰ ਹਾਰ ਜਾਂਦੇ ਹੈਗੇ ਆ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਦੇਖੋ ਕਿ ਹਿੰਮਤ ਸਭ ਤੋਂ ਵੱਡੀ ਤਾਂ ਹਿੰਮਤ ਹੈ ਜੀ। ਅਗਰ ਜੇ ਜਿਹੜਾ ਇਨਸਾਨ ਹਿੰਮਤ ਤੋਂ ਹਿੰਮਤ ਹਾਰ ਗਿਆ, ਉਹਦੀ ਤਾਂ ਕੋਈ ਜ਼ਿੰਦਗੀ ਨਹੀਂ ਰਹੀ ਜੀ, ਉਹ ਤਾਂ ਖਤਮ ਹੈ। ਸਭ ਤੋਂ ਵੱਡੀ ਹਿੰਮਤ ਹੈ। ਬੇਸ਼ੱਕ ਸਰੀਰ ਦੇ ਵਿੱਚ ਕਮਜ਼ੋਰੀ ਆ ਜੇ, ਪਰ ਹਿੰਮਤ ਤੋਂ ਬਿਨਾਂ ਕੁਝ ਨਹੀਂ ਬਣੂਗਾ ਜੀ। ਹਿੰਮਤ ਰੱਖਣੀ ਪਊਗੀ। ਅਗਰ ਜੇ ਸਾਡੇ ਵਰਗੇ ਕਿਤੇ ਵੀ ਮਰੀਜ਼ ਨੇ, ਅਸੀਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਕਹਿੰਦੇ ਆ ਕਿ ਆਪਦਾ ਦਿਮਾਗ ਚਲਾਓ, ਆਪਣੀ ਹਿੰਮਤ ਰੱਖੋ, ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧਣਾ। ਤਾਂ ਬਾਕੀ ਉਹਨਾਂ ਭੈਣਾਂ ਭਰਾਵਾਂ ਨੂੰ ਵੀ ਅਸੀਂ ਇਹੀ ਕਹਿੰਦੇ ਆ ਜੀ, ਜਿਨ੍ਹਾਂ ਨੇ ਸਾਡੇ ਵਰਗੇ ਮਰੀਜ਼ ਘਰ ਦੇ ਵਿੱਚ ਕੈਦ ਕੀਤੇ ਹੋਏ ਨੇ, ਕਿ ਉਹ ਮਰੀਜ਼ਾਂ ਨੂੰ ਕੈਦ ਨਾ ਕਰੋ। ਜੇ ਤੁਸੀਂ ਕਹਿੰਦੇ ਹੋ ਕਿ ਉਹਨਾਂ ਦਾ ਇਲਾਜ ਨਹੀਂ ਹੋਊਗਾ, ਤਾਂ ਅਸੀਂ ਹੱਥ ਜੋੜ ਕੇ ਇਹੀ ਕਹਿੰਦੇ ਆ ਕਿ ਉਹ ਮਰੀਜ਼ਾਂ ਨੂੰ ਉਰੇ ਛੱਡ ਕੇ ਜਾਓ। ਉਹ ਮਰੀਜ਼ਾਂ ਦਾ ਉਰੇ ਇਲਾਜ ਵੀ ਹੋਊਗਾ, ਉਹਨਾਂ ਦੀ ਕੇਅਰ ਵੀ ਕੀਤੀ ਜਾਊਗੀ, ਉਹਨਾਂ ਦੀ ਦੇਖਭਾਲ ਵੀ ਕੀਤੀ ਜਾਊਗੀ, ਉਹ ਜ਼ਿੰਦਗੀ ਵੀ ਖੁਸ਼ੀ ਦੀ ਜੀ ਸਕਣਗੇ। ਠੀਕ ਹੈ, ਕਿਉਂਕਿ ਇਨਸਾਨ ਸਾਡੇ ਵਰਗੇ ਮਰੀਜ਼ ਕੋਈ ਵੀ ਨਾ, ਉਹਨਾਂ ਨੂੰ ਜੀਣ ਦਾ ਹੱਕ ਹੈਗਾ ਜੀ। ਤਾਂ ਉਹਨਾਂ ਨੂੰ ਉਰੇ ਛੱਡ ਕੇ ਜਾਓ। ਅਗਰ ਜੇ ਕੋਈ ਨਾਲ ਆਂਦਾ ਠੀਕ ਆ, ਨਹੀਂ ਆਂਦਾ ਤਾਂ ਅਸੀਂ ਆਪ ਦੇਖਭਾਲ ਕਰ ਲਾਂਗੇ ਜੀ। ਪਰ ਉਹ ਮਰੀਜ਼ਾਂ ਨੂੰ ਐਵੇਂ ਕੁੱਤੇ, ਇੱਕ ਹਿਸਾਬ ਨੂੰ ਕੁੱਤੇ ਦੀ ਜੂਨ ਹੋਊਗੀ ਜੀ, ਉਹਨਾਂ ਨੂੰ ਐ ਨਾ ਮਾਰੋ।
ਕਿਉਂਕਿ ਬੈੱਡ ਤੇ ਤਾਂ ਉਹਨੇ ਸੜ ਸੜ ਕੇ ਮਰ ਜਾਣਾ, ਦੇਖਭਾਲ ਤਾਂ ਕਿਸੇ ਨੇ ਨਹੀਂ ਕਰਨੀ ਹੈਗੀ। ਲੈਟਰਿੰਗ ਬਾਥਰੂਮ ਇੱਕ ਦੇਖਣ ਦੇ ਵਿੱਚ ਚਲੋ ਮੰਨਦੇ ਆ ਕੋਈ ਨਹੀਂ ਕਰ ਸਕਦਾ ਜੀ, ਪਰ ਆਪਣੇ ਬੱਚਿਆਂ ਦੀ ਤਾਂ ਕਰ ਸਕਦਾ ਨਾ, ਕਿਉਂਕਿ ਉਹਨੇ ਮਾਂ ਨੇ ਅਗਰ ਪਾਲਿਆ ਹੁੰਦਾ, ਪਿਓ ਨੇ ਵੀ ਉਹਨੂੰ ਪਾਲਿਆ ਹੁੰਦਾ, ਪਰ ਜੇ ਉਹ ਵੀ ਨਹੀਂ ਕਰ ਸਕਦਾ ਤਾਂ ਸਾਡੇ ਲਈ ਛੱਡ ਜੋ, ਅਸੀਂ ਆਪੇ ਕਰ ਲਾਂਗੇ।
ਜੀ ਵੀਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੰਗਾ।
ਜੀ ਦਰਸ਼ਕੋ, ਵਾਕਈ ਜਿਹੜਾ ਹੈ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਸਾਨੂੰ ਜਿਹੜੀ ਹੈ ਹਿੰਮਤ ਦਿੰਦੀ ਹੈਗੀ ਹੈ। ਜਿਵੇਂ ਇਹਨਾਂ ਨੇ ਦੱਸਿਆ ਹੈਗਾ ਆ ਕਿ ਬਹੁਤ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਹੇ ਸਨ, ਉਸ ਤੋਂ ਬਾਅਦ ਇਹਨਾਂ ਨੇ ਆਪਣੀ ਹਿੰਮਤ ਨੂੰ ਬਰਕਰਾਰ ਰੱਖਿਆ ਤੇ ਇੰਨਾ ਖੂਬਸੂਰਤ ਜਿਹੜਾ ਹੈ ਸਮਾਨ ਨੂੰ ਤਿਆਰ ਕਰਦੇ ਹੈ। ਇਹੋ ਜਿਹੇ ਲੋਕਾਂ ਦੀ ਕਹਾਣੀ ਸਾਨੂੰ ਜਿਹੜਾ ਹੈ ਹਿੰਮਤ ਦਿੰਦੀ ਹੈ। ਅਸੀਂ ਹਰ ਇੱਕ ਨੂੰ ਕਹਿੰਦੇ ਹਾਂ ਕਿ ਜ਼ਿੰਦਗੀ ਇੱਕੋ ਵਾਰੀ ਮਿਲਦੀ ਹੈ, ਜੀਣਾ ਚਾਹੀਦਾ ਹੈ ਇਸ ਨੂੰ, ਹੱਸ ਕੇ ਚਾਹੇ ਜੀਓ ਚਾਹੇ ਰੋ ਕੇ ਜੀਓ, ਸਮਾਂ ਤਾਂ ਤੁਹਾਨੂੰ ਲੰਘਾਉਣਾ ਪਏਗਾ। ਜੇਕਰ ਤੁਹਾਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਹਮੇਸ਼ਾ ਉਸ ਮੁਸ਼ਕਲ ਦੇ ਵਿੱਚੋਂ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਰਿਹਾ ਕਰੋ। ਇਸੇ ਆਸ ਦੇ ਨਾਲ ਕਿ ਇਹ ਕਹਾਣੀ ਤੁਹਾਡੀ ਜ਼ਿੰਦਗੀ ਦੇ ਵਿੱਚ ਹਿੰਮਤ ਭਰੇਗੀ, ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।